ਚੰਗਾ ਸਿਮਰਨ, ਮੈਂ ਜਾ ਰਿਹਾ ਦੁਕਾਨ ਤੇ।
ਠੀਕ ਆ।
ਕੋਈ ਕੰਮ ਤਾਂ ਨਹੀਂ ਹੈਗਾ ਘਰੇ?
ਨਹੀਂ ਨਹੀਂ, ਕੰਮ ਤਾਂ ਨਹੀਂ ਹੈਗਾ ਕੋਈ।
ਅੱਜ ਬੜੀ ਛੇਤੀ ਰੋਟੀ ਬਣਾਤੀ।
ਉਹ ਮੈਂ ਜਲਦੀ ਉੱਠ ਗਈ ਸੀ ਨਾ, ਫਿਰ ਮੈਂ ਸੋਚਿਆ ਹੁਣ ਮੈਂ ਕੀ ਕਰਾਂ, ਫਿਰ ਮੈਂ ਜਲਦੀ ਰੋਟੀ ਬਣਾਤੀ, ਫਿਰ ਨਾਲੇ ਸਫਾਈ ਵੀ ਕਰਤੀ ਫਟਾਫਟ ਸਾਰੀ।
ਚਲ ਫਾਇਦਾ ਹੀ ਹੋਇਆ ਉੱਧਰ ਜਾਣ ਦਾ, ਕੁਛ ਸਿੱਖ ਕੇ ਆਈ ਆ।
ਕੀ ਕਿਹਾ?
ਕੁਛ ਨਹੀਂ।
ਮੈਨੂੰ ਨਾ ਸਭ ਸੁਣਦਾ।
ਕੀ ਹੋਇਆ ਸਿਮਰਨ, ਚਾਹੀਦਾ ਸੀ ਕੁਛ?
ਨਹੀਂ ਨਹੀਂ ਵੀਰੇ, ਮੈਂ ਤਾਂ ਤੁਹਾਨੂੰ ਪੁੱਛਣ ਆਈ ਸੀ, ਤੁਹਾਨੂੰ ਕੁਛ ਚਾਹੀਦਾ ਤਾਂ ਨਹੀਂ?
ਨਹੀਂ, ਚਾਹੀਦਾ ਤਾਂ ਕੁਛ ਨਹੀਂ। ਪੱਕੀ ਗੱਲ ਹੈ, ਇਹੀ ਪੁੱਛਣ ਆਈ ਸੀ?
ਸੱਚੀ ਵੀਰੇ, ਮੈਂ ਤਾਂ ਇਹੀ ਪੁੱਛਣ ਆਈ ਸੀਗੀ ਕਿ ਤੁਹਾਨੂੰ ਕੁਛ ਚਾਹੀਦਾ ਤਾਂ ਨਹੀਂ।
ਮੈਨੂੰ ਤਾਂ ਕੁਛ ਨਹੀਂ ਚਾਹੀਦਾ। ਹਾਂ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ। ਜਿਹੜੀ ਮੈਂ ਕੱਲ੍ਹ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਹੈ ਨਾ, ਕੋਈ ਛੋਟੀ ਜ਼ਿੰਮੇਵਾਰੀ ਨਹੀਂ ਹੈਗੀ, ਬਹੁਤ ਵੱਡੀ ਜ਼ਿੰਮੇਵਾਰੀ ਹੈ, ਕਿਉਂਕਿ ਉਸ ਲੋਕਰ ਦੇ ਵਿੱਚ ਕੁਛ ਇਹੋ ਜਿਹੀਆਂ ਚੀਜ਼ਾਂ ਪਈਆਂ ਨੇ ਜੋ ਫਿਲਹਾਲ ਤੁਹਾਨੂੰ ਦੇਖਣੀਆਂ ਨਹੀਂ ਚਾਹੀਦੀਆਂ। ਜਦੋਂ ਲੋੜ ਹੋਊਗੀ ਉਦੋਂ ਮੈਂ ਤੁਹਾਨੂੰ ਦੱਸ ਦੂੰਗਾ, ਫਿਰ ਤੁਹਾਡੇ ਕੰਮ ਵੀ ਆਉਣਗੀਆਂ। ਕੋਸ਼ਿਸ਼ ਕਰਿਓ ਲੋਕਰ ਹਜੇ ਖੋਲ੍ਹਿਓ ਨਾ।
ਨਹੀਂ ਨਹੀਂ ਵੀਰੇ, ਮੈਂ ਲੋਕਰ ਖੋਲ੍ਹਣ ਨਹੀਂ ਆਈ। ਉਹ ਨਾ ਚਾਬੀਆਂ ਮਿਲੀਆਂ ਸੀਗੀਆਂ ਮੈਨੂੰ, ਮੈਂ ਸੋਚਿਆ ਵੀਰਾ ਘਰੇ ਆ, ਵੀਰੇ ਨੂੰ ਫੜਾ ਦਿੰਦੀ ਹਾਂ। ਇਹ ਦੁਕਾਨ 'ਤੇ ਚਲੇ ਗਏ ਨਾ।
ਸਿਮਰਨ, ਮੈਂ ਤਾਂ ਤੈਨੂੰ ਕਿਹਾ ਹੀ ਨਹੀਂ ਕਿ ਤੂੰ ਲੋਕਰ ਖੋਲ੍ਹਣ ਆਈ ਆ। ਅੱਛਾ, ਬਾਬਾ ਜੀ ਚਾਬੀਆਂ ਘਰੇ ਭੁੱਲ ਗਏ ਨੇ? ਚੱਲ ਕੋਈ ਨਾ, ਮੈਨੂੰ ਨਾ ਫੜਾ, ਹੁਣੇ ਚਾਬੀਆਂ ਮੈਂ ਨਹੀਂ ਲੈ ਸਕਦਾ। ਜਦੋਂ ਬਾਬਾ ਜੀ ਆਉਣਗੇ ਉਹਨਾਂ ਨੂੰ ਹੀ ਦੇ ਦਿਓ। ਹਾਂ, ਨਾਲੇ ਇੱਥੇ ਹੀ ਪਿਆ ਲੋਕਰ, ਪਰ ਯਾਦ ਰੱਖੀ, ਜਦੋਂ ਲੋੜ ਹੋਊਗੀ ਉਦੋਂ ਹੀ ਖੋਲ੍ਹਿਓ। ਹਜੇ ਤੁਹਾਡਾ ਕੋਈ ਕੰਮ ਨਹੀਂ ਬਣਨਾ ਜੇ ਉਹਨੂੰ ਖੋਲ੍ਹ ਲੋਗੇ।
ਠੀਕ ਆ ਵੀਰੇ, ਮੈਂ ਨਾ ਉਹਨਾਂ ਨੂੰ ਹੀ ਫੜਾ ਦੂੰਗੀ। ਹੌਲ ਹੌਲ ਬਚ ਗਈ ਅੱਜ ਤਾਂ।
ਵੀਰੇ, ਤੁਸੀਂ ਇੱਥੇ ਖੜੇ ਹੋ, ਮੈਂ ਤੁਹਾਨੂੰ ਦੁਕਾਨ ਤੇ ਦੇਖ ਕੇ ਆਇਆ, ਦੁਕਾਨ ਅੱਜ ਫੇਰ ਬੰਦ ਆ।
ਤੇ ਮੈਂ ਤੈਨੂੰ ਕਦੋਂ ਕਿਹਾ ਸੀ ਦੁਕਾਨ ਖੋਲ੍ਹਣੀ ਆ?
ਭਾਜੀ, ਦੁਕਾਨ ਖੋਲ੍ਹਣੀ ਆ, ਨੇਹਾ ਸਿਮਰਨ ਦੁਕਾਨ ਦੇ ਬਾਹਰ ਖੜੇ ਨੇ, ਤੁਸੀਂ ਕਿਸੇ ਦਾ ਫੋਨ ਵੀ ਨਹੀਂ ਚੱਕ ਰਹੇ।
ਮੇਰਾ ਮਨ ਨਹੀਂ ਸੀਗਾ ਦੁਕਾਨ ਖੋਲ੍ਹਣ ਦਾ।
ਕਿਉਂ ਭਾਜੀ, ਨੁਕਸਾਨ ਹੋ ਰਿਹਾ ਦੁਕਾਨ ਦਾ।
ਤੈਨੂੰ ਪਤਾ ਲੱਗਣ ਲੱਗ ਗਿਆ ਨੁਕਸਾਨ ਕਿੱਦਾਂ ਹੁੰਦਾ?
ਭਾਜੀ ਦੇਖੋ, ਕੱਲ੍ਹ ਵੀ ਨਹੀਂ ਖੋਲ੍ਹੀ, ਅੱਜ ਵੀ ਨਹੀਂ ਖੋਲਾਂਗੇ ਤਾਂ ਨੁਕਸਾਨ ਪਤਾ ਕਿੰਨਾ ਹੋਣਾ ਵਾ।
ਬੜਾ ਸਿਆਣਾ ਹੋ ਗਿਆ ਯਾਰ ਤੂੰ ਤਾਂ, ਜ਼ਿੰਮੇਵਾਰ ਹੋ ਗਿਆ। ਤੈਨੂੰ ਤਾਂ ਦੂਜੇ ਦਿਨ ਹੀ ਪਤਾ ਲੱਗ ਗਿਆ ਜ਼ਿੰਮੇਵਾਰੀ ਹੁੰਦੀ ਕੀ ਆ।
ਭਾਜੀ, ਮੈਂ ਤਾਂ ਤੁਹਾਨੂੰ ਕੱਲ੍ਹ ਵੀ ਕਹਿ ਰਿਹਾ ਸੀ ਦੁਕਾਨ ਖੋਲ੍ਹਣ ਨੂੰ, ਤੁਸੀਂ ਕਿਹਾ ਕਿ ਨਹੀਂ ਜਾਣਾ। ਅੱਜ ਤਾਂ ਚਾਬੀ ਦੇ ਦਿਓ, ਮੈਂ ਜਾ ਕੇ ਦੁਕਾਨ ਖੋਲ੍ਹ ਲੈਂਦਾ ਵਾ।
ਮੈਂ ਕਿਤੇ ਕੰਮ ਜਾਣਾ, ਕੋਈ ਨਹੀਂ ਫੇਰ ਖੋਲਾਂਗੇ ਕਦੇ।
ਭਾਜੀ, ਤੁਸੀਂ ਕੰਮ ਜਾਣਾ, ਮੈਂ ਘਰੇ ਵਿਹਲਾ ਹੀ ਆ, ਮੈਂ ਖੋਲ੍ਹ ਲੈਣਾ ਜਾ ਕੇ ਦੁਕਾਨ।
ਕੀ ਚਾਹੀਦਾ ਤੈਨੂੰ? ਦੁਕਾਨ ਦੀ ਚਾਬੀ?
ਹਾਂਜੀ ਭਾਜੀ।
ਕੱਲ੍ਹ ਤੈਨੂੰ ਲੋਕਰ ਦੀ ਚਾਬੀ ਦਿੱਤੀ ਸੀ, ਉਹ ਕਿੱਥੇ ਆ?
ਉਹ ਭਾਜੀ ਮੈਂ ਰੱਖੀ ਹੋਈ ਆ ਭਾਜੀ ਥੱਲੇ ਸਾਂਭ ਕੇ, ਮੈਨੂੰ ਹੀ ਪਤਾ, ਹੋਰ ਕਿਸੇ ਨੂੰ ਨਹੀਂ ਪਤਾ।
ਸਾਂਭ ਕੇ ਰੱਖੀ ਹੋਈ ਆ
ਹਾਂਜੀ
ਪੂਰੀ ਜ਼ਿੰਮੇਵਾਰੀ ਨਾਲ?
ਹਾਂਜੀ ਭਾਜੀ, ਤੁਸੀਂ ਜੇ ਜ਼ਿੰਮੇਵਾਰੀ ਲਾਈ ਆ ਮੈਂ ਸੰਭਾਲੂੰਗਾ ਹੀ।
ਆਹ ਲਓ ਜੀ, ਇਹ ਚਾਬੀ ਆ ਨਾ ਨੀਚੇ ਪਈ ਸੀਗੀ, ਜਦੋਂ ਮੈਂ ਸਫਾਈ ਕਰਦੀ ਪਈ ਸੀ ਮੈਨੂੰ ਮਿਲੀ।
ਨੀਚੇ ਥੋੜ੍ਹੀ ਹੈ, ਤਾਂ ਮੈਂ ਉੱਥੇ ਬੈੱਡ ਦੇ ਥੱਲੇ ਰੱਖੀ ਸੀ ਇਹ।
ਜੀ ਨਹੀਂ, ਇੱਥੇ ਟੇਬਲ ਥੱਲੇ ਪਈ ਸੀਗੀ।
ਜ਼ਿੰਮੇਵਾਰੀ, ਹਜੇ ਨਾ ਤੈਨੂੰ ਜ਼ਿੰਮੇਵਾਰੀ ਦਾ ਜੱਜਾ ਵੀ ਨਹੀਂ ਪਤਾ। ਕੋਈ ਨਾ, ਤੁਹਾਡਾ ਹੀ ਆ ਬਾਈ, ਜੋ ਮਰਜ਼ੀ ਕਰੀ ਜਾਓ। ਬਾਵੇ, ਮੈਂ ਤੈਨੂੰ ਨਾ ਇੰਨੇ ਤੋਂ ਇੰਨੇ ਹੁੰਦਾ ਦੇਖਿਆ, ਮੈਨੂੰ ਪਤਾ ਹੈ ਕਿਹੜੇ ਵੇਲੇ ਤੂੰ ਕੀ ਸੋਚਦਾ ਹੈ, ਕੀ ਤੂੰ ਕਰਨਾ ਚਾਹਨਾ, ਕੀ ਤੇਰੇ ਤੋਂ ਹੋਣਾ ਹੈ, ਕੀ ਤੇਰੇ ਤੋਂ ਨਹੀਂ ਹੋਣਾ। ਹੂੰ ਲੁੱਟ ਕੇ ਖਾ ਜਾਣਗੇ ਲੋਕੀ ਜਿੱਦਣ ਉਹਨਾਂ ਨੂੰ ਪਤਾ ਲੱਗ ਗਿਆ ਕਿ ਸਾਰਾ ਕੁਝ ਤੇਰੇ ਹੱਥ ਹੈ। ਲੋਕਾਂ ਨੂੰ ਤਾਂ ਬਹਾਨਾ ਚਾਹੀਦਾ, ਲੋਕਾਂ ਨੂੰ ਤਾਂ ਛੱਡ, ਰਿਸ਼ਤੇਦਾਰਾਂ ਨੂੰ ਵੀ ਬਹਾਨਾ ਚਾਹੀਦਾ ਕਿ ਕੋਈ ਮੂਰਖ ਟੱਕਰੇ ਜਿਹਦੇ ਕੋਲ ਦੋ ਪੈਸੇ ਹੋਣ, ਅਸੀਂ ਇਹਨੂੰ ਲੁੱਟੀਏ। ਆ ਮੇਰੇ ਅਸੂਲਾਂ ਕਰਕੇ ਕੋਈ ਆ ਕੇ ਵੜਦਾ ਨਹੀਂ ਘਰੇ। ਪਤਾ ਕਿਉਂ? ਉਹਨਾਂ ਨੂੰ ਪਤਾ ਅਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਸਾਡੇ ਹੱਥ ਕੱਖ ਨਹੀਂ ਲੱਗਣਾ। ਤੈਨੂੰ ਮੈਂ ਕੀ ਜ਼ੁਬਾਨ ਦਿੱਤੀ ਸੀ ਕਿ ਮੈਂ ਇਹੋ ਜਿਹਾ ਹਾਲ ਕਰਕੇ ਆਊਂਗਾ ਕਿ ਗੋਲਡੀ ਤੈਨੂੰ ਫੋਨ ਤਾਂ ਕੀ, ਤੇਰੇ ਇੱਥੇ ਦਰ ਤੇ ਆਊਗਾ ਵੀ ਨਹੀਂ। ਆਇਆ ਕੋਈ ਫੋਨ ਉਹਦਾ?
ਨਹੀਂ ਭਾਜੀ।
ਪਹਿਲਾਂ ਕਿੰਨੇ ਫੋਨ ਆਉਂਦੇ ਸੀ, ਕਿਵੇਂ ਦੁਕਾਨ ਤੇ ਆਉਂਦੇ ਸੀ, ਕਿਵੇਂ ਤੇਰੇ ਕੰਨ ਭਰਦੇ ਸੀ। ਮਸਲਾ ਸਿਰਫ ਇਹ ਨਹੀਂਗਾ ਕਿ ਦੁਕਾਨ ਜਾਂ ਮਕਾਨ ਤੇਰੇ ਨਾਂ ਤੇ ਹੋਵੇ, ਮਸਲਾ ਇਹ ਹੈ ਉਸ ਤੋਂ ਬਾਅਦ ਕੀ ਬਣੂਗਾ। ਅੱਛਾ ਮੈਨੂੰ ਇਹ ਦੱਸ, ਤੈਨੂੰ ਪਤਾ ਲੋਕਰ 'ਚ ਕੀ ਕੀ ਪਿਆ?
ਨਹੀਂ ਭਾਜੀ।
ਚਾਬੀ ਤੇਰੇ ਕੋਲੇ ਸੀ, ਖੋਲ੍ਹ ਕੇ ਦੇਖ ਲੈਣਾ ਸੀ।
ਭਾਜੀ ਮੈਨੂੰ ਲੋੜ ਹੀ ਹੈ ਨਹੀਂ, ਮੈਂ ਕੀ ਕਰਨਾ ਦੇਖ ਕੇ।
ਤਾਂ ਹੀ ਫਿਰ ਚਾਬੀ ਸਾਂਭ ਕੇ ਰੱਖੀ ਸੀ ਤੂੰ, ਹਨਾ, ਕੋਈ ਹੋਰ ਵੀ ਨਾ ਦੇਖ ਸਕੇ।
ਭਾਜੀ ਮੈਂ ਤਾਂ ਬੈੱਡ ਥੱਲੇ ਰੱਖੀ ਸੀ, ਪਤਾ ਨਹੀਂ ਕਿੱਦਾਂ ਡਿੱਗ ਗਈ ਇਹ।
ਚੀਜ਼ਾਂ ਸਾਂਭਣੀਆਂ ਬਹੁਤ ਔਖੀਆਂ ਨੇ, ਕਈ ਚੀਜ਼ਾਂ ਡਿੱਗੀਆਂ ਦੁਬਾਰਾ ਉੱਠਦੀਆਂ ਨਹੀਂ ਹੁੰਦੀਆਂ, ਧਿਆਨ ਰੱਖੀ। ਹੂੰ ਆ ਫੜ ਦੁਕਾਨ ਦੀ ਚਾਬੀ, ਘਰ ਤਾਂ ਫੇਰ ਬਚਾਅ ਵਾ, ਦੁਕਾਨ 'ਤੇ ਨਾ ਬਹੁਤ ਬੇਗਾਨੇ ਆਉਂਦੇ ਆ। ਹੂੰ ਘਰ ਫੇਰ ਸਾਂਭਿਆ ਜਾਣਾ ਸੀ, ਪਰ ਮੈਨੂੰ ਪੂਰਾ ਯਕੀਨ ਆ ਇੰਨੇ ਸਾਲਾਂ ਦੀ ਕੀਤੀ ਹੋਈ ਮਿਹਨਤ ਦੁਕਾਨ 'ਤੇ ਹਜੇ ਤੱਕ ਤੋਂ ਸਾਂਭੀ ਨਹੀਂ ਜਾਣੀ ਯਾਰ।
ਭਾਜੀ ਮੈਂ ਸਾਂਭਣਾ ਥੋੜ੍ਹੀ ਆ, ਮੈਂ ਤਾਂ ਕਹਿ ਰਿਹਾ ਮੈਂ ਦੁਕਾਨ ਖੋਲ੍ਹ ਲੈਂਦਾ ਭਾਜੀ।
ਠੀਕ ਹੈ, ਦੁਕਾਨਾਂ ਖੋਲ੍ਹਣੀਆਂ ਹੀ ਸੌਖੀਆਂ ਨੇ, ਚਲਾਉਣੀਆਂ ਬੜੀਆਂ ਔਖੀਆਂ ਬਾਈ। ਜਾ ਚੱਲ ਜਾ, ਜੋ ਤੇਰਾ ਦਿਲ ਕਰਦਾ ਕਰ ਲਾ।
ਵੀਰੇ ਡੇਢ ਸੌ।
ਇੱਕ ਸੌ ਤੀਹ ਰੁਪਏ ਲਗਾ ਦੇ।
ਵੀਰੇ, ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀਗੀ।
ਪੁੱਛ।
ਸੁਰਿੰਦਰ ਵੀਰਾ ਕਿੱਥੇ ਆ? ਕੱਲ੍ਹ ਵੀ ਨਹੀਂ ਆਏ ਹੈਗੇ, ਨਾਲੇ ਪਰਸੋਂ ਵੀ ਦੁਕਾਨ ਬੰਦ ਸੀਗੀ। ਉਹ ਠੀਕ ਤਾਂ ਹੈਗੇ ਆ ਨਾ?
ਸੁਰਿੰਦਰ ਵੀਰਾ ਠੀਕ ਆ, ਉਹ ਨਾ ਆਪਣੇ ਕੰਮ 'ਚ ਬਿਜ਼ੀ ਨੇ।
ਵੀਰੇ, ਦੁਕਾਨ ਨਾਲੋਂ ਜ਼ਿਆਦਾ ਕਿਹੜਾ ਜ਼ਰੂਰੀ ਕੰਮ ਆ?
ਦੁਕਾਨ ਵਾਲਾ ਹੀ ਕੰਮ ਆ। ਸੁਰਿੰਦਰ ਵੀਰਾ ਦੁਕਾਨ ਮੇਰੇ ਨਾਮ ਤੇ ਕਰਾਉਣ ਲੱਗਾ ਵਾ।
ਵੀਰੇ ਕਿਉਂ? ਕਹਿਣ ਦਾ ਮਤਲਬ ਕਿ ਹੁਣ ਵੀਰਾ ਦੁਕਾਨ ਤੇ ਨਹੀਂ ਆਇਆ ਕਰੂਗਾ ਫਿਰ?
ਸਿਮਰਨ, ਤੈਨੂੰ ਸਾਰੀਆਂ ਗੱਲਾਂ ਦਾ ਪਤਾ ਵਾ, ਤੂੰ ਜਾਣ ਕੇ ਨਾ ਪੁੱਛ ਕੇ ਸਵਾਦ ਲੈਣੀ ਆ।
ਵੀਰੇ, ਮੈਂ ਸਵਾਦ ਨਹੀਂ ਲੈਂਦੀ, ਮੈਂ ਤੁਹਾਡੇ ਨਾਲ ਜੁੜੀ ਹੋਈ ਆ ਤਾਂ ਪੁੱਛਦੀ ਹੁੰਨੀ ਆ ਤੁਹਾਨੂੰ, ਟੈਨਸ਼ਨ ਹੁੰਦੀ ਆ ਮੈਨੂੰ ਵੀ। ਮਤਲਬ ਹੁਣ ਵੀਰਾ ਦੁਕਾਨ ਤੇ ਨਹੀਂ ਆਊਗਾ ਜੇ ਤੁਹਾਡੇ ਨਾਮ ਤੇ ਦੁਕਾਨ ਹੋ ਗਈ ਤਾਂ?
ਮੇਰੀ ਗੱਲ ਸੁਣ, ਪਹਿਲੇ ਵੀਰੇ ਦੇ ਨਾਂ ਤੇ ਦੁਕਾਨ ਆ, ਵੀਰੇ ਨੇ ਕਦੇ ਮਨਾ ਕੀਤਾ ਮੈਨੂੰ ਦੁਕਾਨ ਤੇ ਆਉਣ ਤੋਂ? ਤੇ ਮੈਂ ਕਿਉਂ ਮਨਾ ਕਰੂੰਗਾ? ਉਹ ਸਿਰਫ ਨਾਮ ਹੀ ਚੇਂਜ ਹੋਣਾ ਵਾ, ਦੁਕਾਨ ਉੱਦਾਂ ਹੀ ਰਹਿਣੀ ਆ।
ਤੇ ਵੀਰੇ, ਜੇ ਸਭ ਕੁਛ ਉੱਦਾਂ ਹੀ ਰਹਿਣਾ ਵਾ, ਫਿਰ ਨਾਮ ਵੀ ਕਿਉਂ ਚੇਂਜ ਕਰਾਉਣਾ ਵਾ?
ਨਾਮ ਇਸ ਕਰਕੇ ਚੇਂਜ ਕਰਾਉਣਾ ਵਾ ਕਿ ਘਰੋਂ ਕਲੇਸ਼ ਮੁੱਕ ਜੇ।
ਠੀਕ ਹੈ।
ਕਰ ਲਾ ਤੂੰ ਕੰਮ, ਜ਼ਿਆਦਾ ਨਾ ਸਵਾਲ ਜਵਾਬ ਪੁੱਛਿਆ ਕਰ।
ਇਹਦਾ ਦੱਸਿਓ, ਦੋ ਸੌ ਅੱਸੀ।
ਢਾਈ ਸੌ ਲਗਾ ਦੇ।
ਵੀਰੇ, ਫਿਰ ਤੁਸੀਂ ਵੀਰੇ ਨੂੰ ਫੋਨ ਕਰਕੇ ਬੁਲਾ ਲਓ ਨਾ ਹੁਣ। ਵੀਰੇ ਬਿਨਾਂ ਦੁਕਾਨ ਤੇ ਦਿਲ ਜਿਹਾ ਨਹੀਂ ਲੱਗਦਾ ਹੈਗਾ।
ਕੋਈ ਗੱਲ ਨਹੀਂ, ਤੂੰ ਕੰਮ ਕਰ, ਮੈਂ ਕਰ ਲੈਂਦਾ ਫੋਨ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬੇ। ਲੇਜ਼ਰ ਪਈ ਸੀ ਯਾਰ ਇੱਥੇ, ਪੈਨ ਵੀ ਦੇ ਦੀ ਇੱਕ।
ਵੀਰੇ ਆ ਕੀ ਕਰੀ ਜਾਂਦੇ ਹੋ?
ਇਹ ਨਾ ਲੇਜ਼ਰ ਆ, ਠੀਕ ਹੈ? ਇਹਦੇ ਸਾਰਿਆਂ ਦਾ ਹਿਸਾਬ ਲਿਖਿਆ ਹੋਇਆ, ਜਿਹੜੇ ਜਿਹੜੇ ਵਪਾਰੀਆਂ ਨੂੰ ਆਪਾਂ ਪੈਸੇ ਦੇਣੇ ਆ ਤੇ ਜਿਨ੍ਹਾਂ ਤੋਂ ਲੈਣੇ ਆ, ਠੀਕ ਹੈ? ਆ ਇੱਧਰ ਆ ਦੇਣ ਵਾਲਿਆਂ ਦੇ ਨਾਮ ਆ, ਇੱਧਰ ਲੈਣ ਵਾਲੇ ਦਾ ਨਾਮ ਆ।
ਭਾਜੀ ਇਹ ਤੁਸੀਂ ਮੈਨੂੰ ਕਿਉਂ ਦੱਸ ਰਹੇ ਹੋ?
ਤੇਰੇ ਕੰਮ ਆਉਣਗੀਆਂ ਚੀਜ਼ਾਂ। ਜਿਨ੍ਹਾਂ ਜਿਨ੍ਹਾਂ ਦੀਆਂ ਪੇਮੈਂਟਾਂ ਦੇਣੀਆਂ ਸੀ ਨਾ, ਲਗਭਗ ਮੈਂ ਸਾਰੀਆਂ ਪੇਮੈਂਟਾਂ ਦੇਤੀਆਂ ਹੋਈਆਂ, ਤਾਂ ਮੈਂ ਇੱਥੋਂ ਕੱਟਤੀਆਂ ਹੋਈਆਂ, ਠੀਕ ਹੈ? ਅਤੇ ਉਹਨਾਂ ਨੂੰ ਮੈਸੇਜ ਵੀ ਪਾਤਾ। ਅਤੇ ਜਿਨ੍ਹਾਂ ਤੋਂ ਪੇਮੈਂਟਾਂ ਲੈਣੀਆਂ ਨੇ, ਆਹ ਨੰਬਰ ਲਿਖੇ ਹੋਏ ਨੇ, ਆਹ ਐਡਰੈਸ ਲਿਖਿਆ ਹੋਇਆ ਅਤੇ ਆਹ ਸਾਰਾ ਹਿਸਾਬ ਲਿਖਿਆ ਹੋਇਆ, ਕਿਹੜੀ ਤਰੀਕ ਨੂੰ ਕਿੰਨੇ ਪੈਸੇ ਹੋਏ ਸੀਗੇ।
ਭਾਈ, ਤੁਸੀਂ ਕਿਤੇ ਜਾ ਰਹੇ ਹੋ ਤਾਂ ਮੈਨੂੰ ਦੱਸ ਰਹੇ ਹੋ ਸਾਰਾ ਕੁਝ?
ਜਾ ਨਹੀਂ ਰਿਹਾ, ਤੈਨੂੰ ਪਤਾ ਤਾਂ ਹੋਣਾ ਚਾਹੀਦਾ ਹੈ ਕਿ ਬਿਜ਼ਨਸ ਕਰ ਰਹੇ ਹਾਂ, ਪੇਮੈਂਟਾਂ ਦਾ ਲੈਣ ਦੇਣ ਤਾਂ ਬਣਿਆ ਹੋਇਆ। ਜਿਹਦੇ ਤੋਂ ਵੀ ਆਪਾਂ ਪੇਮੈਂਟ ਲੈਣੀ ਆ ਨਾ, ਪ੍ਰੋਪਰ ਉਹਦਾ ਨਾਮ, ਐਡਰੈਸ, ਨੰਬਰ ਅਤੇ ਤਰੀਕ ਲਿਖਣੀ ਆ। ਅਤੇ ਜਿਹਨਾਂ ਨੂੰ ਪੇਮੈਂਟ ਦੇਣੀ ਆ, ਇੱਥੇ ਲਾ ਕੇ ਉਹਨਾਂ ਤੋਂ ਨਾਲ ਸਾਈਨ ਕਰਾ ਲੈਣੇ, ਨਾਲ ਉਹਨੂੰ WhatsApp message ਵੀ ਪਾ ਦੇਣਾ, ਠੀਕ ਹੈ? ਇਕੱਲੀ ਇਕੱਲੀ ਪਾਰਟੀ ਦਾ ਨਾਮ ਲਿਖਿਆ ਹੋਇਆ, ਜਿਨ੍ਹਾਂ ਜਿਨ੍ਹਾਂ ਤੋਂ ਮਾਲ ਆਉਂਦਾ ਆਪਣਾ, ਨੰਬਰ ਵੀ ਨਾਲ ਲਿਖੇ ਹੋਏ ਆ। ਕੋਈ ਵੀ ਸਮਾਨ ਮੰਗਵਾਉਣਾ ਹੋਵੇ, ਆਹ ਨੰਬਰਾਂ 'ਤੇ ਕਾਲ ਕਰਕੇ ਮੰਗਵਾ ਸਕਦਾ। ਇਹ ਨਾ ਲੈਜ਼ਰ ਸਾਂਭ ਕੇ ਰੱਖੀ, ਪਿਛਲੇ ਦਸ ਪੰਦਰਾਂ ਸਾਲ ਦਾ ਹਿਸਾਬ ਹੈ ਇਹਦੇ ਵਿੱਚ, ਲੋੜ ਪੈਂਦੀ ਰਹਿਣੀ ਆ।
ਪਰ ਵੀਰੇ, ਮੈਂ ਤਾਂ ਹੀ ਤਾਂ ਤੁਹਾਨੂੰ ਪੁੱਛ ਰਿਹਾ ਵਾਂ ਕਿ ਤੁਸੀਂ ਮੈਨੂੰ ਕਿਉਂ ਦੱਸ ਰਹੇ ਹੋ ਸਾਰਾ ਕੁਝ?
ਤੈਨੂੰ ਮੈਂ ਤਾਂ ਦੱਸ ਰਿਹਾ, ਤੂੰ ਮੇਰਾ ਛੋਟਾ ਭਾਈ ਆ। ਜੇ ਮੈਂ ਕਿਤੇ ਇੱਧਰ ਉੱਧਰ ਹੁੰਨਾ ਤਾਂ ਤੈਨੂੰ ਹਿਸਾਬ ਪਤਾ ਹੋਵੇ। ਸਿਮਰਨ,
ਹਾਂਜੀ ਵੀਰੇ।
ਮੈਨੂੰ ਨਾ ਉੱਤੋਂ ਗਿਣ ਕੇ ਦੱਸੀ ਪਰਸ ਕਿੰਨੇ ਕੁ ਪਏ ਆ, ਠੀਕ ਹੈ? ਸਾਰਾ ਮੈਨੂੰ ਲਿਖ ਕੇ ਇੱਕ ਵਾਰੀ ਦੱਸ ਦੀ, ਜਿਹੜੀ ਜਿਹੜੀ ਚੀਜ਼ ਸ਼ਾਰਟ ਆ ਉਹ ਵੀ ਦੱਸ ਦੀ ਮੈਨੂੰ, ਠੀਕ ਹੈ? ਥੋੜ੍ਹੀ ਦੇਰ 'ਚ ਆਹ ਕਰ ਲੈ ਜਿਹੜਾ ਕੁਛ ਕਰਦੀ ਪਈ ਆ, ਉਸ ਤੋਂ ਬਾਅਦ ਦੱਸ ਦੀ। ਇਹਨੂੰ ਹੁਣ ਸਾਂਭ ਲਾ, ਜਿੱਥੇ ਤੂੰ ਜਿੱਥੇ ਤੈਨੂੰ ਯਾਦ ਰਵੇ ਉੱਥੇ ਰੱਖ ਲਾ। ਆਹ ਫੜ ਪੈਨ।
ਸਿਮਰਨ, ਕੀ ਕਰਦੀ ਪਈ ਆ?
ਕੁਛ ਨਹੀਂ, ਸਫਾਈ ਕਰ ਰਹੀ ਸੀ ਇੱਥੋਂ।
ਆ ਪੈਸੇ ਰੱਖ ਦੇ ਅਲਮਾਰੀ 'ਚ, ਮੈਂ ਹੱਥ ਮੂੰਹ ਧੋ ਕੇ ਆਇਆ।
ਇਹ ਕਾਹਦੇ ਪੈਸੇ ਆ?
ਇਹ ਦੋ ਦਿਨ ਦੀ ਸੇਲ ਆ।
ਇਹ ਤੁਸੀਂ ਮੈਨੂੰ ਕਿਉਂ ਫੜਾਨੇ ਪਏ ਹੋ? ਸਵੇਰੇ ਵੀਰੇ ਨੇ ਤੁਹਾਡੇ ਤੋਂ ਲੈ ਹੀ ਲੈਣੇ ਆ, ਫੇਰ ਮੇਰੇ ਤੋਂ ਮੰਗੋਗੇ। ਇਹ ਨਾ ਤੁਸੀਂ ਆਪਣੇ ਕੋਲ ਹੀ ਰੱਖੋ।
ਵੀਰੇ ਨੇ ਨਹੀਂ ਮੰਗਣੇ ਹੁਣ ਪੈਸੇ, ਦੋ ਦਿਨ ਹੋ ਗਏ ਆ, ਵੀਰੇ ਨੇ ਨਾ ਕੁਝ ਪੁੱਛਿਆ ਵਾ ਨਾ ਕੁਝ ਦੱਸਿਆ ਵਾ। ਤੂੰ ਆਪਣੇ ਕੋਲ ਹੀ ਰੱਖ ਲੈ ਪੈਸੇ।
ਕੀ ਗੱਲ, ਸਭ ਕੁਝ ਠੀਕ ਤਾਂ ਹੈ?
ਹੁਣ ਤਾਂ ਸਭ ਕੁਝ ਠੀਕ ਹੋਣ ਲੱਗਿਆ ਵਾ, ਪਹਿਲਾਂ ਨਹੀਂ ਠੀਕ ਸੀਗਾ।
ਕੀ ਠੀਕ ਹੋਣ ਲੱਗਿਆ? ਸਾਫ਼-ਸਾਫ਼ ਦੱਸੋ, ਉਹੀ ਪਹੇਲੀਆਂ ਪਾਈ ਜਾਂਦੇ ਹੋ।
ਜੋ ਤੂੰ ਚਾਹੁੰਦੀ ਸੀ ਨਾ, ਉਹੀ ਹੋ ਰਿਹਾ ਵਾ, ਤੇ ਹੁਣ ਮੈਂ ਵੀ ਉਹੀ ਚਾਹੁੰਨਾ, ਜੋ ਹੋ ਰਿਹਾ ਵਾ ਉਹਨੂੰ ਹੋਣ ਦੇ।
ਫੇਰ ਉਹੀ ਗੱਲ, ਮੈਂ ਤੁਹਾਨੂੰ ਕਹੀ ਜਾਂਦੀ ਹਾਂ ਸਾਫ਼-ਸਾਫ਼ ਦੱਸੋ ਮੈਨੂੰ, ਫੇਰ ਤੁਸੀਂ ਗੱਲ 'ਚ ਉਲਝਾਈ ਜਾਂਦੇ ਹੋ।
ਕੁਛ ਉਲਝ ਨਹੀਂ ਰਿਹਾ, ਹੁਣ ਸਭ ਸੁਲਝ ਹੀ ਰਿਹਾ ਵਾ। ਤੂੰ ਚਾਹੁੰਦੀ ਸੀ ਨਾ ਦੁਕਾਨ ਆਪਣੇ ਨਾਮ ਹੋ ਜੇ, ਹੁਣ ਉਹੀ ਹੋ ਰਹੀ ਆ।
ਦੁਕਾਨ ਆਪਣੇ ਨਾਂ ਤੇ ਹੋ ਰਹੀ ਆ? ਕਦੋਂ? ਨਾਲੇ ਤੁਹਾਨੂੰ ਕਿੱਦਾਂ ਪਤਾ ਲੱਗਿਆ?
ਤਿੰਨ ਦਿਨ ਹੋ ਗਏ ਵੀਰਾ ਦੁਕਾਨ ਤੇ ਨਹੀਂ ਜਾ ਰਿਹਾ। ਕੱਲ ਵੀ ਦੁਕਾਨ ਮੈਂ ਹੀ ਖੋਲੀ, ਅੱਜ ਵੀ ਮੈਂ ਹੀ ਖੋਲੀ ਆ। ਔਰ ਮੈਨੂੰ ਤਾਂ ਇਹ ਵੀ ਪਤਾ ਲੱਗਿਆ ਵਾ ਕਿ ਵੀਰਾ ਵਪਾਰੀਆਂ ਦੇ ਪੈਸੇ ਦੇ ਰਿਹਾ ਵਾ। ਨਾਲੇ ਵੀਰੇ ਨੇ ਨਾ ਮੈਨੂੰ ਇਹ ਵੀ ਦੱਸਤਾ ਕਿ ਜਿਹਦੇ ਜਿਹਦੇ ਤੋਂ ਪੇਮੈਂਟ ਲੈਣੀ ਆ, ਸਾਰਾ ਲੈਜਰ ਦਾ ਹਿਸਾਬ ਵੀਰਾ ਮੈਨੂੰ ਹੀ ਦੱਸ ਰਿਹਾ ਵਾ। ਫਿਰ ਇਹ ਤੋਂ ਤਾਂ ਇਹੀ ਪਤਾ ਲੱਗਦਾ ਨਾ ਕਿ ਦੁਕਾਨ ਵੀਰਾ ਮੇਰੇ ਨਾਂ ਤੇ ਲਵਾਉਣਾ ਚਾਹੁੰਦਾ ਵਾ।
ਆਪਣੀ ਗੱਲ ਤਾਂ ਦੁਕਾਨ ਨਾਮ ਤੇ ਕਰਾਉਣ ਦੀ ਹੋਈ ਸੀ, ਕੰਮ ਸਾਂਭਣ ਦੀ ਥੋੜੀ ਹੋਈ ਸੀ। ਕੰਮ ਤਾਂ ਵੀਰਾ ਹੀ ਕਰੂਗਾ ਉੱਥੇ।
ਇਹ ਕੀ ਗੱਲ ਹੋਈ? ਜਦੋਂ ਵੀਰੇ ਦੇ ਨਾਂ ਤੇ ਦੁਕਾਨ ਸੀ ਤਾਂ ਵੀਰਾ ਸਾਂਭ ਰਿਹਾ ਸੀ, ਜਦੋਂ ਹੁਣ ਮੇਰੇ ਨਾਮ ਤੇ ਹੋਊਗੀ ਤਾਂ ਮੈਂ ਹੀ ਸਾਂਭੂਗਾ।
ਜੇ ਸਾਰਾ ਕੁਝ ਤੁਸੀਂ ਸਾਂਭ ਲਿਆ, ਫਿਰ ਵੀਰਾ ਕੀ ਕਰੂਗਾ?
ਉਹਨਾਂ ਤੋਂ ਕੀ ਲੈਣਾ ਤੂੰ, ਜੋ ਮਰਜ਼ੀ ਕਰਨ ਉਹ। ਤੂੰ ਜੋ ਚਾਹੁੰਦੀ ਸੀ ਉਹੀ ਹੋ ਰਿਹਾ ਨਾ, ਹੁਣ ਮੈਂ ਵੀ ਇਹੀ ਚਾਹਨਾ ਕਿ ਇਹੀ ਹੋਵੇ।
ਮੈਂ ਇਹ ਨਹੀਂ ਚਾਹੁੰਦੀ ਸੀ ਕਿ ਵੀਰਾ ਕੋਈ ਹੋਰ ਕੰਮ ਕਰੇ, ਮੈਂ ਤਾਂ ਇਹੀ ਚਾਹੁੰਦੀ ਸੀ ਕਿ ਦੁਕਾਨ ਦੇ ਕਾਗਜ਼ਾਂ ਤੇ ਤੁਹਾਡਾ ਨਾਮ ਹੋਵੇ।
ਲੈ ਹੁਣ ਤੂੰ ਹੋਰ ਹੀ ਗੱਲਾਂ ਕਰੀ ਜਾਂਦੀ ਆ। ਓਏ ਹੁਣ ਤਾਂ ਅਸਲੀ ਮਜ਼ਾ ਆਣਾ ਵਾ। ਨਾਲੇ ਦੁਕਾਨ ਤੇ ਜਿੰਨੀ ਕਮਾਈ ਹੋਊਗੀ ਨਾ, ਸਾਰੀ ਆਪਣੀ ਹੋਊਗੀ। ਰਹੀ ਗੱਲ ਵੀਰੇ ਦੀ, ਜਿਵੇਂ ਵੀਰਾ ਆਪਾਂ ਨੂੰ ਖਰਚਾ ਦਿੰਦਾ ਸੀ, ਆਪਾਂ ਵੀਰੇ ਨੂੰ ਤੀਹ ਹਜ਼ਾਰ ਦੇ ਦਿਆ ਕਰਾਂਗੇ।